ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Lucky Handiaya. ਦੋਸਤੋ, ਕੋਤਰੂ ਦੀ ਫੈਮਿਲੀ ਇੱਕ ਮਰੂਤੀ ਕਾਰ ਦੇ ਵਿੱਚ ਬੈਠੀ ਜਾ ਰਹੀ ਸੀ, ਸੀਟ ਬੈਲਟ ਕਸੀ ਮਰੂਤੀ ਕਾਰ 'ਚ ਜਾ ਰਹੇ ਸੀ। ਸਾਹਮਣੇ ਇੱਕ ਇਮਾਨਦਾਰ ਅਫਸਰ ਖੜਾ ਸੀਗਾ ਟ੍ਰੈਫਿਕ ਵਾਲਾ। ਤਾਂ ਇਮਾਨਦਾਰ ਟ੍ਰੈਫਿਕ ਵਾਲੇ ਅਫਸਰ ਨੇ ਜਦੋਂ ਦੇਖਿਆ ਵੀ ਭਾਈ ਇਹ ਤਾਂ ਸੀਟ ਬੈਲਟਾਂ ਕਸੀਆਂ, ਉਹ ਕਹਿੰਦਾ, ਬਾਈ ਕਿਆ ਬਾਤ ਹੈ, ਕਿਆ ਬਾਤ ਹੈ ਯਾਰ, ਅੱਜ ਦੇ ਜ਼ਮਾਨੇ 'ਚ ਤੁਸੀਂ ਸੀਟ ਬੈਲਟਾਂ ਕਸੀ ਬੈਠੇ ਹੋ, ਕੋਈ ਲਾਉਂਦੇ ਹੀ ਨਹੀਂ ਯਾਰ, ਅਣਗਹਿਲੀ ਕਰਦੇ ਨੇ ਲੋਕ, ਤੁਸੀਂ ਯਾਰ ਬਹੁਤ ਮੈਨੂੰ ਵਧੀਆ ਲੱਗੇ। ਉਹ ਕਹਿੰਦਾ ਵੀ ਮੈਂ ਤੁਹਾਨੂੰ ਪੰਜ ਹਜ਼ਾਰ ਰੁਪਇਆ ਇਨਾਮ ਦੇਣਾ ਚਾਹੁੰਦਾ, ਪਹਿਲਾਂ ਮੈਨੂੰ ਇਹ ਦੱਸੋ ਵੀ ਮੈਂ ਤੁਹਾਨੂੰ ਜਦੋਂ ਪੰਜ ਹਜ਼ਾਰ ਇਨਾਮ ਦਊਂ ਤਾਂ ਤੁਸੀਂ ਉਹਦਾ ਕੀ ਕਰੋਗੇ? ਤਾਂ ਕੂਤਰੂ ਕਹਿੰਦਾ, ਜਨਾਬ ਸਭ ਤੋਂ ਪਹਿਲਾਂ ਤਾਂ ਮੈਂ ਉਹ ਪੰਜ ਹਜ਼ਾਰ ਦੇ ਇਨਾਮ ਚੋਂ ਗੱਡੀ ਦਾ ਬੀਮਾ ਕਰਾਊਂ, ਪ੍ਰਦੂਸ਼ਣ ਕਰਾਊਂ, ਨਾਲੇ ਆਪਦਾ ਲਾਇਸੈਂਸ ਬਣਵਾਊਂ। ਪਿੱਛੋਂ ਕੁਤਰੂ ਦੀ ਘਰ ਵਾਲੀ ਬੋਲਦੀ ਹੈ, ਇਹ ਤਾਂ ਜੀ ਗੱਪੀ ਹੈ, ਦਾਰੂ ਪੀ ਬੈਠਾ ਹੈ। ਇਹ ਤੁਹਾਡੇ ਪੈਸਿਆਂ ਦੀ ਇਹਨੇ ਕੋਈ ਬੀਮਾ ਪ੍ਰਦੂਸ਼ਣ ਨਹੀਂ ਕਰਾਉਣਾ, ਇਹ ਤਾਂ ਸਾਰੇ ਪੈਸਿਆਂ ਦੀ ਦਾਰੂ ਪੀ ਜੂਗਾ। ਐਨੇ ਭਾਈ ਕੋਤਰੂ ਦਾ ਮੁੰਡਾ ਸਾਈਡ ਵਾਲੀ ਸੀਟ ਤੋਂ ਬੋਲ ਪਿਆ, ਕਹਿੰਦਾ, ਪਾਪਾ ਪੁਲਿਸ, ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਵੀ ਚੋਰੀ ਦੀ ਗੱਡੀ ਇੱਧਰ ਦੀ ਨਾ ਕੱਢ, ਫੜੇ ਜਾਵਾਂਗੇ। ਭਾਈ ਉਹ ਇਮਾਨਦਾਰ ਟ੍ਰੈਫਿਕ ਅਫਸਰ ਵਿਚਾਰਾ ਉੱਤੀ ਬੇਹੋਸ਼ ਹੋ ਗਿਆ ਨਹੀਂ ਜੇ ਗੱਲਾਂ ਸੁਣ ਕੇ। ਭਾਈ ਜੀ ਫਨੀ ਸਟੋਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜੀ ਦੱਬ ਦਿਓ, ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣਗੇ ਸਾਡੀ ਨਵੀਆਂ ਵੀਡੀਓ ਦੇ। ਅਸੀਂ ਤੁਹਾਨੂੰ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਹਸਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।